ਕੇਂਦਰ ਸਰਕਾਰ ਕਾਲੇ ਖੇਤੀ ਕਾਨੂੰਨਾਂ ਨੂੰ ਨਵੇਂ ਰੂਪ ਵਿੱਚ ਲਿਆਉਣ ਦੀ ਤਾਕ ਵਿੱਚ ਹੈ। ਅਜਿਹਾ ਖਦਸ਼ਾ ਵੱਡੇ ਪੱਧਰ ਉੱਤੇ ਪਣਪਦਾ ਵਿਖਾਈ ਦੇਣ ਲੱਗਾ ਹੈ। ਭਾਵੇਂ ਕਿ ਇਸ ਮਸੌਦੇ 'ਚ ਕੇਂਦਰ ਸਰਕਾਰ ਆਪਣੀ ਮਨਸ਼ਾ ਨੂੰ ਖੇਤੀ ਬਾਜ਼ਾਰ 'ਚ ਸੂਬਿਆਂ ਨੂੰ ਖੁਦ ਮੁਖਤਿਆਰੀ ਦੇਣ ਦੀ ਤਿਆਰੀ ਵਜੋਂ ਲੈ ਰਹੀ ਹੈ। ਸੋ ਇਸ ਸਾਰੇ ਮਾਮਲੇ ਦੇ ਕੀ ਭੇਦ ਨੇ? ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਇਸ ਮੁੱਦੇ ਉੱਤੇ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, ਕੇਂਦਰ ਸਰਕਾਰ ਦੇ ਨਵੇਂ ਖੇਤੀ ਖਰੜੇ ਦੇ ਕੀ ਮਤਲਬ ਨੇ? ਕੋਈ ਚਰਚਾ ਨਵਾਂ ਮੋੜ ਲੈ ਰਹੀ ਹੈ। ਜੀ ਚਿੱਲਾ ਸਾਹਿਬ।
ਅ ਪਿੰਡਰ ਸਾਹਿਬ, ਸਿੱਧੇ ਤੌਰ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨਾ ਹੈ, ਜਿਹੜੀ ਕੌਮੀ ਖੇਤੀ ਮਾਰਕੀਟਿੰਗ ਨੀਤੀ ਹੈ, ਜਿਹਦੇ ਖਰੜੇ ਭੇਜੇ ਨੇ, ਰਾਜਾਂ ਨੂੰ ਸੁਝਾਅ ਮੰਗੇ ਗਏ ਨੇ ਕੇਂਦਰ ਵੱਲੋਂ।
ਜੀ ਜੀ ਓਕੇ ਜੀ। ਹੂੰ ਹੂੰ ਜੀ।
ਇਹ ਜਿਹੜੇ ਜੇ ਆਪਾਂ ਕਹਿ ਲਈਏ ਸਪਸ਼ਟ ਸ਼ਬਦਾਂ 'ਚ ਕਿ ਕਿਸਾਨਾਂ ਲਈ ਨੀਤੀ ਨਹੀਂ ਹੈ ਇਹ ਜਿਹੜੀ ਨਵੀਂ ਬਣਾਈ ਜਾ ਰਹੀ ਹੈ, ਕਾਰਪੋਰੇਟਾਂ ਲਈ ਨੀਤੀ ਹੈ।
ਓਕੇ।
ਇਹ ਜਿਹੜੀ ਨੀਤੀ ਹੈ ਇਹ Corporate ਖੇਤਰ ਲਈ ਹੈ ਤੇ ਪਬਲਿਕ ਸੈਕਟਰ ਇਹਦੇ ਨਾਲ ਤਬਾਹ ਹੋ ਜਾਏਗਾ ਬਿਲਕੁਲ,
ਓਕੇ।
ਸਰਕਾਰੀ ਮੰਡੀਆਂ ਬੰਦ ਹੋ ਜਾਣਗੀਆਂ।
ਓਕੇ।
ਤੇ ਜਿਹੜੇ ਐਮ ਐਸ ਪੀ ਦਿੰਦੀ ਹੈ
ਹੂੰ
ਕੇਂਦਰ ਸਰਕਾਰ, ਹੌਲੇ ਹੌਲੇ ਇਹ ਸਮਝ ਲਓ ਵੀ ਉਹ ਤੋਂ ਹੱਥ ਪਿੱਛੇ ਖਿੱਚ ਲੇਗੀ।
ਓਕੇ
ਇਹ ਇਸ ਨੀਤੀ ਨਾਲ ਜਿਹੜਾ ਆੜ੍ਹਤੀਆਂ ਨੂੰ ਕਮਿਸ਼ਨ ਮਿਲਦਾ ਹੈ ਪਿੰਡਰ ਸਾਹਿਬ, ਉਹ ਬੰਦ ਹੋ ਜਾਏਗਾ।
ਜੀ। ਓਕੇ।
ਇਸ ਨੀਤੀ ਨਾਲ ਜਿਹੜਾ ਮਜ਼ਦੂਰਾਂ ਨੂੰ ਜਿਹੜੇ ਉਹਨਾਂ ਦੀ ਜਿਵੇਂ ਉਹ ਕਰਦੇ ਨੇ ਸਿਲਾਈ ਭਰਾਈ ਕਰਦੇ ਨੇ, ਉਹ ਪੈਸੇ ਮਿਲਦੇ ਨੇ, ਉਹ ਬੰਦ ਹੋ ਜਾਣਗੇ।
ਓਕੇ।
ਤੇ ਇਸ ਨੀਤੀ ਨਾਲ ਜਿਹੜਾ ਆਰ ਡੀ ਐਫ ਦਿੰਦਾ ਹੈ ਤਿੰਨ ਪਰਸੈਂਟ ਕੇਂਦਰ ਸਰਕਾਰ, ਜਦੋਂ ਸਰਕਾਰਾਂ ਨੂੰ, ਰਾਜ ਸਰਕਾਰਾਂ ਨੂੰ ਆਰ ਡੀ ਐਫ ਦਿੰਦਾ ਹੈ, ਰੂਰਲ ਡਿਵੈਲਪਮੈਂਟ ਫੰਡ ਤਿੰਨ ਪਰਸੈਂਟ ਹੁੰਦਾ ਹੈ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ।
ਹੂੰ ਹੂੰ
ਜੇ ਆਪਾਂ ਸਮਝ ਲਓ ਕਿ ਜਿਵੇਂ ਦੋ ਹਜ਼ਾਰ ਦੀ ਕੋਈ ਚੀਜ਼ ਵਿਕੀ ਹੈ ਤਾਂ ਸੱਠ ਰੁਪਏ ਉਹਦੇ ਉਹ ਆਉਣਗੇ ਇੱਥੇ, ਉਹ ਜਿਹੜਾ ਸਾਰਾ ਹੈਗਾ ਉਹ ਬੰਦ ਹੋ ਜਾਏਗਾ।
ਹੂੰ ਜੀ। ਓਕੇ।
ਇਹ ਜਿਹੜੀ ਨੀਤੀ ਹੈ ਬਿਲਕੁਲ ਜਿਹੜੇ ਸੰਯੁਕਤ Kisan Morcha ਨੇ ਇਹਦਾ ਪਹਿਲਾਂ ਹੀ ਗੰਭੀਰਤਾ ਨਾਲ ਲੈ ਰਹੇ ਨੇ ਸਾਰੇ ਮਾਮਲੇ ਨੂੰ, ਤੇ ਇੱਕੀ ਤੋਂ ਤੇਈ ਦਸੰਬਰ ਤੱਕ ਉਹਨਾਂ ਨੇ ਸਾਰੇ ਦੇਸ਼ 'ਚ ਇਸ ਨੀਤੀ ਦੇ ਵਿਰੋਧ 'ਚ ਧਰਨੇ ਮੁਜ਼ਾਹਰੇ ਦੇਣ ਦਾ ਐਲਾਨ ਕਰ ਦਿੱਤਾ ਹੈ।
ਹੂੰ ਹੂੰ ਓਕੇ।
ਸੋ ਇਹ ਜਿਹੜੀ ਨੀਤੀ ਹੈ, ਜੇ ਆਪਾਂ ਨੀਤੀ ਦੀ ਗੱਲ ਕਰੀਏ, ਹੁਣ ਜੇ ਨੀਤੀ ਨੂੰ ਸਮਝਣ ਦੀ ਗੱਲ ਕਰੀਏ ਜਿਹੜੀ ਹੈਗੀ ਇਹ ਕੌਮੀ ਖੇਤੀ ਮਾਰਕੀਟਿੰਗ ਨੀਤੀ, ਉਹ ਇਹ ਇਵੇਂ ਹੈ ਪਿੰਡਰ ਜੀ ਕਿ ਇਹਦੇ ਨਾਲ ਨਾ ਜੀ ਸਾਇਲੋਜ਼ ਜਿਹੜੇ ਵੱਡੇ ਵੱਡੇ ਭੰਡਾਰ ਹੁੰਦੇ ਨੇ ਜਿੱਥੇ ਜਿਣਸਾਂ ਦੇ, ਉਹਨਾਂ ਨੂੰ ਛੋਟ ਦੇ ਦੇ ਦਿੱਤੀ ਜਾਏਗੀ ਤੇ ਤੁਸੀਂ ਕਿਸਾਨ ਦੇ ਖੇਤ ਚੋਂ ਸਿੱਧਾ ਫਸਲ ਖਰੀਦ ਸਕਦੇ ਹੋ।
ਹੂੰ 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 ਜੀ।
ਜਿਵੇਂ ਬਾਕੀ ਸਟੇਟਾਂ 'ਚ ਜਿੱਥੇ ਐਮ ਐਸ ਪੀ ਨਹੀਂ ਦੇ ਰਹੀ ਨਾ ਜੀ ਸਰਕਾਰ, ਆਪਣੇ ਤਾਂ ਚਲੋ Punjab Haryana ਤੇ ਜਿਹੜਾ ਹੈਗਾ ਯੂਪੀ ਦੇ ਕੁਝ ਹਿੱਸੇ 'ਚ ਮਿਲਦੀ ਹੈ, ਤੇ ਬਾਕੀ ਜਿਹੜੇ ਦੂਜੇ ਸਟੇਟਾਂ 'ਚ ਜੇ ਤੁਸੀਂ ਕਿਤੇ ਜਾ ਕੇ ਦੇਖੋ ਤਾਂ ਉਹਨਾਂ ਦੇ ਖੇਤਾਂ 'ਚੋਂ ਹੀ ਚੁੱਕਦੇ ਨੇ ਵਪਾਰੀ ਫਸਲ।
ਓਕੇ ਜੀ। ਹੂੰ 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 ਜੀ ਜੀ। ਹਾਂ ਬਿਲਕੁਲ। ਹੂੰ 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 ਹੂੰ
ਪਰ ਵਪਾਰੀ ਜਿਹੜੀ ਫਸਲ ਚੁੱਕਦੇ ਨੇ ਉਹ ਭਾਅ ਆਪਣੀ ਮਰਜ਼ੀ ਦਾ ਲਾਉਂਦੇ ਨੇ, ਉਹ ਜਿਹੜਾ ਕੇਂਦਰ ਵੱਲੋਂ ਤੈਅ ਕੀਤਾ ਜਾਂਦਾ ਭਾਅ ਹੈ ਉਹ ਨਹੀਂ ਲਾਉਂਦੇ, ਨਾ ਕਿਸਾਨ ਦੀ ਮਰਜ਼ੀ ਦਾ ਲਾਉਂਦੇ ਨੇ।
ਹੂੰ। ਹਾਂ ਬਿਲਕੁਲ ਬਿਲਕੁਲ।
ਤਰ੍ਹਾਂ ਬਿਲਕੁਲ ਜੀ, ਤਰ੍ਹਾਂ ਤਰ੍ਹਾਂ ਦੀਆਂ ਉਹ ਸ਼ਰਤਾਂ ਲਾ ਦਿੰਦੇ ਨੇ ਕਿ ਤੁਹਾਡਾ ਇਹ ਮਿਆਰੀ ਨਹੀਂ ਹੈ ਜੀ, ਇਹ ਜਿਹੜੀ ਕਿਸਮ ਹੈ ਠੀਕ ਨਹੀਂ ਹੈ ਜੀ, ਕਿਤੇ ਦਾਲੇ ਦਾਣੇ ਕਾਲੇ ਨੇ ਜੀ, ਕਿਤੇ ਦਾਣੇ ਪੀਲੇ ਨੇ, ਹਰੇਕ ਤਰ੍ਹਾਂ ਦਾ ਜਿਹੜਾ ਉਹ ਨੁਕਸ ਕੱਢ ਕੇ ਫਿਰ ਕਿਸਾਨ ਨੇ ਤਾਂ ਵੇਚਣਾ ਹੁੰਦੀ ਹੈ ਵੀ ਅਸੀਂ ਤਾਂ ਇੰਨੇ ਕੁ ਦੀ ਖਰੀਦਾਂਗੇ, ਤੇ ਕਿਸਾਨ ਆਪਣੀ ਫਸਲ ਨੂੰ ਘਰੇ ਤਾਂ ਰੱਖ ਨਹੀਂ ਸਕਦਾ, ਇਸ ਕਰਕੇ ਉਹ ਲੈ ਜਾਂਦਾ ਹੈ।
ਉਹ ਵਪਾਰੀ ਨੇ ਤੇ ਆਪਣਾ ਅ, ਵਪਾਰ ਹਿੱਤ ਵੇਖਣਾ, ਬਿਲਕੁਲ। ਹੂੰ ਹੂੰ
ਸੋ ਜਦੋਂ ਇਹ ਜਿਹੜੇ ਹੈਗੇ ਨੇ ਵੱਡੇ ਜਿਹੜੇ ਸੈਲੋਜ਼ ਨੇ, ਯਾਰਡ ਨੇ ਵੱਡੇ ਵੱਡੇ ਬਣੇ ਹੋਏ, ਉਹਨਾਂ ਨੂੰ ਖੁੱਲੀ ਛੁੱਟੀ ਮਿਲ ਜੂਗੀ। ਜਿਹੜਾ ਹੁਣ ਇਵੇਂ ਹੈ ਪਿੰਡਰ ਜੀ ਕਿ ਹੁਣ ਇਹ ਜਿਹੜੇ ਸੈਲੋਜ਼ ਨੇ Punjab 'ਚ ਸਿੱਧੀ ਖਰੀਦ ਨਹੀਂ ਕਰ ਸਕਦੇ,
ਹੂੰ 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 ਜੀ ਜੀ।
ਇਹ ਇਹਨਾਂ ਨੂੰ ਜਿਹੜੀ ਖਰੀਦ ਕਰਨੀ ਪਊਗੀ, ਇਹਨਾਂ ਨੂੰ ਖਰੀਦ ਮੰਡੀ 'ਚ ਆ ਕੇ ਕਰਨੀ ਪਊਗੀ।
ਹਾਂ ਬਿਲਕੁਲ ਜੀ।
ਤੇ ਜਦੋਂ ਇਹ ਮੰਡੀ 'ਚ ਖਰੀਦ ਕਰਦੇ ਨੇ ਫਿਰ ਜਿਹੜਾ ਤਿੰਨ ਪ੍ਰਤੀਸ਼ਤ ਫੀਸਦੀ ਆਰ ਡੀ ਐਫ ਤੇ ਤਿੰਨ ਫੀਸਦੀ ਜਿਹੜਾ ਹੈਗਾ ਮਾਰਕੀਟ ਫੀਸ, ਛੇ ਫੀਸਦੀ ਇਹ ਹੋ ਗਿਆ, ਤੇ ਫਿਰ ਬਾਕੀ ਜਿਹੜੀ ਸਫਾਈ ਦਾ ਤੇ ਮਜ਼ਦੂਰਾਂ ਦੀ ਜਿਹੜੀ ਭਰਾਈ ਦਾ ਉਹ ਪੈਸੇ ਇਹਨਾਂ ਨੂੰ ਦੇਣੇ ਪੈਂਦੇ ਨੇ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ।
ਜੇ ਜੇ ਆਪਾਂ ਮੋਟੇ ਤੌਰ ਤੇ ਦੇਖੀਏ ਕਿ ਜੇ ਹੁਣ ਝੋਨਾ ਵੇਚ ਕੇ ਹਟਿਆ ਤਾਂ ਇੱਕ ਸੌ ਤੀਹ ਜਾਂ ਪੈਂਤੀ ਰੁਪਏ ਇਸ ਸਫਾਈ ਦੇ, ਮਾਰਕੀਟ ਫੀਸ ਦੇ ਤੇ ਆਰ ਡੀ ਐਫ ਦੇ ਪੈਂਦੇ ਨੇ ਇਹਨਾਂ ਨੂੰ ਪ੍ਰਤੀ ਕੁਇੰਟਲ, ਵਾਧੂ ਇਹਨਾਂ ਨੂੰ ਦੇਣੇ ਪੈਂਦੇ ਨੇ ਜਦੋਂ ਇਹ ਮੰਡੀ 'ਚ ਆ ਕੇ ਖਰੀਦਦੇ ਨੇ।
ਹੂੰ ਹੂੰ ਓਕੇ। ਹੂੰ ਹੂੰ
ਤੇ ਜੇ ਸਿੱਧੇ ਕਿਸਾਨ ਦੇ ਖੇਤ 'ਚੋਂ ਖਰੀਦਣਗੇ ਜੀ ਇਹ ਆ ਕੇ ਫਸਲ, ਫਿਰ ਇਹਨਾਂ ਨੂੰ ਇਸ ਇਹ ਕੁਝ ਨਹੀਂ ਦੇਣਾ ਪਊਗਾ, ਨਾ ਉਹਨਾਂ ਨੂੰ ਆਰ ਡੀ ਐਫ ਦੇਣਾ ਪਏਗਾ ਜੀ, ਨਾ ਉਹਨਾਂ ਨੂੰ ਜਿਹੜਾ ਹੈਗਾ ਮੰਡੀ ਫੀਸ ਦੇਣੀ ਪਊਗੀ, ਤੇ ਨਾ ਹੀ ਉਹਨਾਂ ਨੂੰ ਕਿਸੇ ਨੂੰ ਸਫਾਈ ਭਰਾਈ ਦਾ ਪੈਸਾ ਦੇਣਾ ਪਊਗਾ, ਕਿਉਂਕਿ ਉਹਨਾਂ ਨੇ ਆਪਣੇ ਮਜ਼ਦੂਰ ਹੋਣਗੇ ਤੇ ਉਹ ਭਰ ਲੈ ਜਾਣਗੇ ਲੈ ਲੈ ਕੇ ਵੱਡੇ ਵੱਡੇ ਟਰਾਲੇ ਲਿਆ ਕੇ ਕਿਸਾਨ ਦੇ ਖੇਤ 'ਚ।
ਹੂੰ ਹੂੰ ਓਕੇ ਜੀ। ਹੂੰ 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 ਹੂੰ
ਇੱਕ ਸੌ ਵੀਹ ਤੀਹ ਰੁਪਇਆ ਉਹਨਾਂ ਨੂੰ ਮਿਲੇਗਾ ਜੀ, ਘੱਟ ਉਹਨਾਂ ਦਾ ਬਚੇਗਾ ਪ੍ਰਤੀ ਕੁਇੰਟਲ। ਤੇ ਉਹ ਕਰਨਗੇ ਕੀ ਜਦੋਂ ਜੇ ਨੀਤੀ ਲਾਗੂ ਹੁੰਦੀ ਹੈ ਤਾਂ ਉਹ ਕਰਨਗੇ ਕਿ ਫਰਜ਼ ਕਰੋ ਕਿਸੇ ਫਸਲ ਦਾ ਰੇਟ ਬਾਈ ਸੌ ਪੰਜਾਹ ਰੁਪਏ ਹੈ ਤੇ ਉਹ ਕਿਸਾਨ ਨੂੰ ਕਹਿਣਗੇ ਵੀ ਤੈਨੂੰ ਤੇਈ ਸੌ ਰੁਪਏ ਦਿੰਨੇ ਆ, ਕਿਉਂਕਿ ਤੇਈ ਸੌ ਰੁਪਏ ਦੇਣ ਨਾਲ ਵੀ ਪਿੰਡਰ ਸਾਹਿਬ ਉਹਨਾਂ ਨੂੰ ਜਿਹੜਾ ਪੰਜਾਹ ਰੁਪਏ ਦੇਣਗੇ, ਪਰ ਉਹਨਾਂ ਨੂੰ ਸੱਤਰ ਰੁਪਏ ਫੇਰ ਬਚਦੇ ਨੇ ਮੰਡੀ 'ਚੋਂ ਖਰੀਦਣ ਨਾਲੋਂ ਪ੍ਰਤੀ ਕੁਇੰਟਲ ਦੇ, ਉਹਨਾਂ ਨੂੰ ਬਚਤ ਹੋਏਗੀ।
ਹੂੰ ਹੂੰ ਜੀ। ਹੂੰ ਹੂੰ ਓਕੇ।
ਇਸ ਕਰਕੇ ਕਿਸਾਨ ਨੂੰ ਇਹ ਹੋਏਗਾ ਵੀ ਦੇਖੋ ਮੈਂ ਮੰਡੀ ਤੱਕ ਲੈ ਕੇ ਜਾਣਾ, ਪੰਜ ਚਾਰ ਸੌ ਦਾ ਮੈਂ ਤੇਲ ਵੀ ਫੂਕਾਂਗਾ ਜਦੋਂ ਮੈਂ ਮੰਡੀ 'ਚ ਆਪਣੀ ਫਸਲ ਲੈ ਕੇ ਜਾਵਾਂਗਾ।
ਓਕੇ ਓਕੇ। ਹੂੰ ਹੂੰ
ਤੇ ਫਿਰ ਜਦੋਂ ਮੈਂ ਮੰਡੀ 'ਚ ਲੈ ਕੇ ਜਾਂਦਾ ਕਈ ਵਾਰੀ ਉੱਥੇ ਵਿਕਦੀ ਨਹੀਂ। ਦੇਖਿਆ ਇਸ ਵਾਰੀ ਝੋਨੇ ਦਾ ਕੀ ਹਾਲ ਹੋਇਆ ਵੀ ਦੋ ਦੋ ਦਿਨ ਬੈਠਣਾ ਵੀ ਪੈ ਸਕਦਾ ਉੱਥੇ।
ਹੂੰ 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 ਹੂੰ
ਵੀ ਇਸ ਕਰਕੇ ਜੇ ਮੇਰੇ ਕੋਈ ਖੇਤ 'ਚੋਂ ਚੁੱਕ ਰਿਹਾ ਤੇ ਮੈਨੂੰ ਪੰਜਾਹ ਰੁਪਏ ਵਾਧੂ ਵੀ ਦੇ ਰਿਹਾ ਤੇ ਫਿਰ ਮੈਨੂੰ ਕੀ ਹਰਜ ਹੈ ਮੈਂ ਦੇ ਦੇਵਾਂ।
ਹੂੰ ਜੀ ਜੀ ਜੀ।
ਸੋ ਕਿਸਾਨ ਧੜਾ ਧੜ ਇਹ ਸੈਲੋਜ਼ ਵਾਲਿਆਂ ਨੂੰ, ਇਹ ਜਿਹੜੇ Corporate ਘਰਾਣੇ, ਕਿਉਂਕਿ ਅੰਬਾਨੀ ਤੇ ਅਡਾਨੀ ਦੇ ਨੇ ਸਾਰੇ ਸੈਲੋਜ਼, ਜੇ Punjab ਦੀ ਗੱਲ ਕਰਦੀ ਆਪਾਂ, ਉਹ ਉਹਨਾਂ ਨੂੰ ਆਪਣੀ ਫਸਲ ਦੇ ਦੇਣਗੇ ਕਿਸਾਨ।
ਹੂੰ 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 ਜੀ ਜੀ ਜੀ। ਹੂੰ ਹੂੰ ਹੂੰ।
ਤੇ ਜਦੋਂ ਮੰਡੀ 'ਚ ਕੋਈ ਫਸਲ ਨਹੀਂ ਜਾਊਗੀ ਭਿੰਡਰ ਸਾਹਿਬ, ਕਿਉਂਕਿ ਖੇਤਾਂ 'ਚੋਂ ਹੀ ਕਣਕ ਚੁੱਕੀ, ਫਸਲ ਕਣਕ ਤੇ ਝੋਨਾ ਚੁੱਕ ਹੋ ਜਾਊਗਾ, ਮੰਡੀ 'ਚ ਕੋਈ ਫਸਲ ਨਹੀਂ ਜਾਊਗੀ।
ਹੂੰ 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 ਹੂੰ
ਫਿਰ ਮੰਡੀ ਦੇ ਜਿਹੜੇ ਕਰਮਚਾਰੀਆਂ ਨੂੰ ਤਨਖਾਹ ਮਿਲਦੀ ਹੈ ਭਿੰਡਰ ਸਾਹਿਬ, ਜਿਹੜੇ ਮਾਰਕੀਟ ਕਮੇਟੀ ਦੇ ਕਰਮਚਾਰੀ ਨੇ, ਉਹਨਾਂ ਨੂੰ ਤਨਖਾਹ ਉਹ ਜਿਹੜੀ ਜਿਣਸ ਦੀ ਆਮਦਨ ਚੋਂ ਮਿਲਦੀ ਹੈ, ਜਿਹੜੀ ਮਾਰਕੀਟ ਫੀਸ ਤੇ ਆਰਡੀਐਫ ਆਉਂਦੀ ਹੈ।
ਹੂੰ ਹੂੰ
ਹੋਰ ਕੋਈ ਸਰੋਤ ਨਹੀਂ ਹੈ ਉਹਨਾਂ ਦੀ ਆਮਦਨ ਦਾ, ਤੇ ਨਾ ਹੀ ਉਹਨਾਂ ਨੂੰ ਜਿਹੜੀ ਮੰਡੀ ਬੋਰਡ ਤਨਖਾਹ ਦਿੰਦਾ ਹੈ।
ਹੂੰ
ਉਹਨਾਂ ਨੂੰ ਤਨਖਾਹ ਜੇ ਜੇ ਫਰਜ਼ ਕਰੋ ਕਿਸੇ ਮੰਡੀ ਦੀ ਘੱਟ ਹੈ ਤਾਂ ਕਈ ਕਈ ਮਹੀਨੇ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਜਿਹੜੇ ਮੁਲਾਜ਼ਮ ਹੁੰਦੇ ਨੇ ਮਾਰਕੀਟ ਕਮੇਟੀਆਂ ਦੇ।
ਹੂੰ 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 ਜੀ।
ਇਸ ਕਰਕੇ ਜਦੋਂ ਫਿਰ ਉਹ ਅਜਿਹਾ ਕੁਝ ਹੋਊਗਾ ਤੇ ਕਿਸਾਨ ਨਹੀਂ ਜਾਊਗਾ ਮੰਡੀ 'ਚ, ਫਿਰ ਮੁਲਾਜ਼ਮ ਤਨਖਾਹ ਨਹੀਂ ਮਿਲਣਗੇ, ਤੇ ਹੌਲੇ ਹੌਲੇ ਇੱਕ ਸਾਲ ਦੇਖੂਗਾ ਸਰਕਾਰ, ਦੋ ਸਾਲ ਦੇਖੂਗੇ, ਤੇ ਤੀਜੇ ਸਾਲ ਨੂੰ ਤਾਂ ਫਿਰ ਮੰਡੀ ਮਰ ਜੂਗੀ ਨਾ ਜੀ।
ਹੂੰ
ਜਿਹੜੀ ਪਬਲਿਕ ਸੈਕਟਰ ਹੈ ਉਹ ਤਾਂ ਖਤਮ ਹੋ ਜਾਏਗਾ।
ਹੂੰ ਹੂੰ
ਤੇ ਜਦੋਂ ਫਿਰ ਪਬਲਿਕ ਸੈਕਟਰ ਖਤਮ ਹੋ ਜਾਏਗਾ, ਜਦੋਂ ਮੰਡੀਆਂ ਬੰਦ ਹੋ ਜਾਣਗੀਆਂ, ਫਿਰ ਜਿਹੜੇ Corporate ਨੇ ਫਿਰ ਉਹ ਆਪਣੀ ਮਨਮਰਜ਼ੀ ਕਰਨਗੇ ਇੱਥੇ ਆ ਕੇ।
ਹੂੰ ਓਕੇ।
ਫਿਰ ਜਦੋਂ ਚੌਥੇ ਵਾਰੇ ਜਦੋਂ ਮੰਡੀਆਂ ਬੰਦ ਹੋ ਜਾਣਗੀਆਂ, ਫਿਰ ਉਹ ਕਹਿਣਗੇ ਭਾਈ ਜਿਹੜੀ ਤੁਹਾਡੀ ਤਾਂ ਇਹ ਬੀਜ ਨਹੀਂ ਠੀਕ, ਇਹ ਮਿਆਰਾਂ ਤੇ ਖਰਾ ਨਹੀਂ ਉਤਰਦਾ ਜਿਹੜਾ ਤੁਸੀਂ ਇੱਥੇ ਪਾਲਿਆ ਪੈਦਾ ਕੀਤਾ, ਨਹੀਂ ਅਸੀਂ ਨਹੀਂ ਲੈਣਾ ਇਹ।
ਹੂੰ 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 ਹੂੰ।
ਤੇ ਫਿਰ ਉਹ ਕਿਸਾਨ ਕੀ ਕਰੂਗਾ ਉਧਰ ਦੂਜੇ ਪਾਸੇ, ਉਹ ਮੰਡੀ 'ਚ ਵੀ ਨਹੀਂ ਲਿਜਾ ਸਕੂਗਾ।
ਹੂੰ ਹੂੰ ਹੂੰ।
ਤੇ ਮੰਡੀ ਬੰਦ ਹੋ ਕੇ ਰਹਿ ਜਾਊਗੀ।
ਹੂੰ ਹੂੰ ਹੂੰ।
ਇਸ ਕਰਕੇ ਜਿਹੜਾ ਇਹ ਜਿਹੜੀ ਨੀਤੀ ਹੈ ਨਵੀਂ, ਜਿਹੜੀ ਨੀਤੀ ਦੇ ਖਰੜੇ ਭੇਜੇ ਨੇ, ਕੌਮੀ ਖੇਤੀ ਮਾਰਕੀਟਿੰਗ ਨੀਤੀ, ਇਹ Corporate ਪੱਖੀ ਨੀਤੀ ਹੈ। ਭਾਵੇਂ ਕੇਂਦਰ ਸਰਕਾਰ ਬਹੁਤ ਦਾਅਵੇ ਕਰ ਰਹੀ ਹੈ ਕਿ ਜਿਹੜੀ ਨੀਤੀ ਹੈ ਕਿਸਾਨਾਂ ਦੀ ਆਰਥਿਕਤਾ ਨੂੰ ਦੁੱਗਣਾ ਕਰੇਗੀ, ਉਹਨਾਂ ਦਾ ਤਰਕ ਹੈ ਇਹ ਵੀ ਰਾਹ ਖੋਲਣਗੇ, ਨਵੇਂ ਮੌਕੇ ਪੈਦਾ ਹੋਣਗੇ, ਨਵੇਂ ਗਾਹਕ ਆਣਗੇ ਕਿਸਾਨ ਤੱਕ।
ਹੂੰ ਹੂੰ ਹੂੰ।
ਪਰ ਕਿਹੋ ਜਿਹੇ ਗਾਹਕ ਆਣਗੇ ਆਪਾਂ ਨੂੰ ਸਭ ਨੂੰ ਪਤਾ ਹੈ।
ਹੂੰ ਹੂੰ ਹੂੰ।
ਇਸੇ ਕਰਕੇ ਕਿਸਾਨ ਆਗੂ ਜਦੋਂ ਜਿਹੜਾ ਤਿੰਨ ਖੇਤੀ ਕਾਨੂੰਨ ਸੀ ਭਿੰਡਰ ਸਾਹਿਬ, ਉਹ ਵੀ ਤਾਂ ਇਹੀ ਸੀ ਨਾ ਜੀ।
ਹਾਂ ਬਿਲਕੁਲ ਬਿਲਕੁਲ।
ਤੇ ਇਹੀ ਉਹ ਹੁਣ ਬਦਲਵੇਂ ਰੂਪ ਚ, ਕਿਉਂਕਿ ਜਿਹੜੇ ਸਰਕਾਰਾਂ ਨੇ ਉਹਨਾਂ ਨੂੰ ਬਣਾਉਣ ਲਈ Corporate ਸੈਕਟਰ ਜਿਹੜਾ ਹੈਗਾ ਬਹੁਤ ਵੱਡਾ ਰੋਲ ਨਿਭਾਉਂਦਾ ਹੈ। ਬਹੁਤ ਵੱਡੇ ਵੱਡੇ ਫੰਡ ਦਿੰਦੇ ਨੇ Corporate ਘਰਾਣੇ ਜਿਹੜੇ ਸਰਕਾਰਾਂ ਬਣਾਉਣ ਵੇਲੇ ਪਾਰਟੀਆਂ ਨੂੰ।
ਹੂੰ ਹੂੰ।
ਤੇ ਖਾਸ ਕਰਕੇ ਜਦੋਂ ਕਰੋਨਾ ਆਪਾਂ ਦੇਖਿਆ ਸਾਰੇ ਦੇਸ਼ ਨੇ ਹੰਢਾਇਆ ਉਦੋਂ Corporate ਖੇਤਰ ਨੂੰ ਲੱਗਿਆ ਵੀ ਯਾਰ ਬਾਕੀ ਸਾਰੇ ਕਾਸੇ ਤੋਂ ਬਿਨਾਂ ਸਰ ਸਕਦਾ ਹੈ।
ਜੀ, ਹਾਂ ਜੀ।
ਪਰ ਜਿਹੜਾ ਇੱਕ ਖੇਤੀਬਾੜੀ ਸੈਕਟਰ ਹੈ ਜਿਸ ਤੋਂ ਬਿਨਾਂ ਨਹੀਂ ਸਰ ਸਕਦਾ, ਰੋਟੀ ਤਾਂ ਖਾਣੀ ਹੈ ਨਾ ਜੀ ਬੰਦੇ ਨੇ।
ਹਾਂ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਫਿਰ ਉਹਨਾਂ ਨੇ ਉਹਨਾਂ ਨੇ ਵੱਧ ਤਵੱਜੋ ਦੇਣ ਲੱਗੇ ਨੇ ਵੀ ਇਹ ਵੀ ਬਾਕੀ ਸਾਰੇ ਸੈਕਟਰ ਤਾਂ ਸਾਡੇ ਅਧਿਕਾਰ ਖੇਤਰ 'ਚ ਹੈਗੇ ਨੇ, ਸਾਡੀ ਮੋਨੋਪੋਲੀ ਹੈਗੀ ਹੈ, ਇੱਕ ਖੇਤੀਬਾੜੀ ਸੈਕਟਰ ਹੈ ਵੀ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਵੀ ਆਪਣੀ ਮੋਨੋਪੋਲੀ ਥੱਲੇ ਲਿਆਂਦਾ ਜਾਵੇ।
ਹੂੰ
ਇਸ ਕਰਕੇ ਜਿਹੜੀ Corporate ਪੱਖੀ ਨੀਤੀ ਹੈ, ਬਹੁਤ ਇਹ ਤੇ ਚਿੰਤਨ ਕਰਨ ਦੀ ਲੋੜ ਹੈ। ਬੇਸ਼ੱਕ Punjab ਸਰਕਾਰ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ Punjab ਦੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਵੀ ਕਿਹਾ ਹੈ ਕਿ ਅਸੀਂ ਰਿਵਿਊ ਕਰਾਂਗੇ ਇਹਨੂੰ।
ਜੀ, ਖੈਰ ਮੀਟਿੰਗ ਵੀ ਕੋਈ ਹੈ Punjab ਸਰਕਾਰ ਵੱਲੋਂ?
ਬਿਲਕੁਲ ਜੀ, ਉਹਨਾਂ ਨੇ ਬੁਲਾਈ ਹੈ ਜੀ ਮੀਟਿੰਗ, ਜਿਹਦੇ 'ਚ ਸਾਰੇ ਉੱਚ ਅਧਿਕਾਰੀ ਬੁਲਾਏ ਨੇ ਜੀ।
ਅੱਛਾ, ਅੱਜ ਹੈ ਮੀਟਿੰਗ ਜੀ? ਅੱਜ?
ਜੀ ਜੀ ਬਿਲਕੁਲ ਜੀ। ਤੇ ਇਸ ਕਰਕੇ ਉਹ ਵੀ ਆਪਣੇ ਤਰ੍ਹਾਂ ਰਿਵਿਊ ਕਰਨਗੇ, ਪਰ ਉਹ ਜਿਹੜਾ ਸਰਕਾਰ ਦਾ ਰਿਵਿਊ ਹੁੰਦਾ ਹੈ ਉਹ ਆਪਣੇ ਹਿਸਾਬ ਨਾਲ ਹੁੰਦਾ ਹੈ।
ਬਿਲਕੁਲ, ਇਹ ਚਿੱਲਾ ਸਾਹਿਬ ਵੱਡੀ ਗੱਲ ਹੈ ਕਿ Punjab ਦੇ ਵਿੱਚ ਹੀ ਇਹ ਸਾਰਾ ਮੰਡੀ ਸਿਸਟਮ ਹੈ ਵੱਖਰਾ, ਹੈ ਨਾ? ਐਮ ਐਮ ਐਸ Punjab Haryana ਜਾਂ ਥੋੜਾ ਯੂਪੀ ਦਾ ਇਲਾਕਾ,
Punjab ਤੇ Haryana 'ਚ, Haryana ਜਾਂ ਉੱਤਰੀ ਉੱਤਰੀ ਯੂਪੀ ਦਾ ਉੱਤਰੀ ਹਿੱਸਾ ਕੁਝ ਹੈਗਾ ਜੀ ਜਿਹੜਾ ਇਸ
ਹਾਂਜੀ ਹਾਂ, ਪਰ ਇਹ ਇਹ ਢਾਈ ਕੁ ਸਟੇਟਾਂ ਨੂੰ ਤਾਂ ਵੱਡੇ ਪੱਧਰ ਉੱਤੇ ਕਿਸਾਨੀ ਦੇ ਹੱਕ 'ਚ ਖੜ ਜਾਣਾ ਚਾਹੀਦਾ ਗਵਰਨਮੈਂਟਾਂ ਨੂੰ, Haryana ਹੋ ਗਿਆ, Punjab ਹੋ ਗਿਆ, ਖਾਸ ਕਰਕੇ Punjab.
ਇਹ ਗੱਲ ਕਹਿ ਰਿਹਾ ਕਿਉਂਕਿ ਹੁਣ ਉਹਨਾਂ ਨੇ ਕੋਈ ਨੀਤੀ ਦਾ ਖਰੜਾ ਭੇਜ ਦਿਆ ਭਿੰਡਰ ਸਾਹਿਬ, ਫਰਜ਼ ਕਰੋ ਇਹ ਆਪਣੇ ਦੋ ਸੂਬੇ ਨੇ ਹਰਿਆਣੇ 'ਚ ਤਾਂ ਉਹਨਾਂ ਦੀ ਆਪਣੀ ਸਰਕਾਰ ਹੈ, ਉਹ ਜਿਵੇਂ ਉਹ ਦਿੱਲੀ ਵਾਲੇ ਕਹਿਣਗੇ ਉਵੇਂ ਕਰੇਗੀ ਉਹ, ਤੇ ਯੂਪੀ 'ਚ ਵੀ ਉਹਨਾਂ ਦੀ ਆਪਣੀ ਸਰਕਾਰ ਹੈ।
ਜੀ,
ਰਹਿ ਗਿਆ ਇਕੱਲਾ Punjab ਦਾ ਮਾਮਲਾ ਇੱਕ ਤਾਂ ਹੁਣ Punjab ਦੇਖਦੇ ਆ ਵੀ ਕਿਸਾਨ ਨਾਲ ਖੜਦਾ ਹੈ ਕਿ ਦਿੱਲੀ ਨਾਲ ਖੜਦਾ ਹੈ, ਇਹ ਵੀ ਪਤਾ ਚੱਲ ਜਾਏਗਾ ਹੁਣ।
ਜੀ। ਹਾਂ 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 ਹਾਂ।
ਪਰ ਇਸ ਦੇ ਬਾਵਜੂਦ ਵੀ ਕਿਉਂਕਿ ਜਦੋਂ ਬਹੁ ਗਿਣਤੀ ਸੂਬਿਆਂ ਨੇ ਉਹ ਜਿਹੜੀ ਨੀਤੀ ਹੈ, ਕਿਉਂਕਿ ਉੱਥੇ ਤਾਂ ਪਹਿਲਾਂ ਹੀ ਲਾਗੂ ਹੈ ਸਾਰਾ ਕੁਝ, ਉਹਨਾਂ ਨੇ ਤਾਂ ਮਿੰਟੋ ਮਿੰਟੀ ਪ੍ਰਵਾਨ ਕਰ ਲੈਣੀ ਹੈ। ਬਹੁ ਗਿਣਤੀ ਸੂਬੇ ਜਦੋਂ ਪ੍ਰਵਾਨ ਕਰ ਲੈਣਗੇ ਤਾਂ ਹੋ ਸਕਦਾ ਲਾਗੂ ਹੋ ਜਾਵੇ, ਤੇ ਉਹਦਾ ਸਭ ਤੋਂ ਵੱਡਾ ਨੁਕਸਾਨ Punjab ਤੇ ਹਰਿਆਣੇ ਨੂੰ ਹੋਏਗਾ। ਤੇ ਇਸੇ ਕਰਕੇ ਜਿਹੜਾ ਪਹਿਲਾ ਵੀ Morcha ਲੱਗਿਆ ਸੀ ਜਦੋਂ ਵੀਹ ਸੌ ਵੀਹ ਚ ਜਿਹੜਾ ਕਿਸਾਨਾਂ ਨੇ ਇਤਿਹਾਸਕ ਅੰਦੋਲਨ ਲਾਇਆ ਤੇ ਜਿੱਤਿਆ ਉਦੋਂ ਵੀ Punjab ਤੇ ਹਰਿਆਣੇ ਨੇ ਹੀ ਅਗਵਾਈ ਅਗਵਾਈ Punjab ਨੇ ਕੀਤੀ ਸੀ ਤੇ ਹਰਿਆਣੇ ਨੇ ਵੀ ਬਹੁਤ ਵੱਡੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ।
ਜੀ, ਹਾਂ ਮੋਢੇ ਨਾਲ ਮੋਢਾ ਜੋੜੇ ਸੀ,
ਤੇ ਮੈਨੂੰ ਲੱਗਦਾ ਹੈ ਕਿ ਹੁਣ ਫੇਰ ਸੰਯੁਕਤ ਕਿਸਾਨ ਮੋਰਚੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ। ਕਿਉਂਕਿ ਸਰਕਾਰਾਂ ਨੇ ਤਾਂ ਲੜਨਾ ਤਾਂ ਹੈ ਨਹੀਂ ਸੈਂਟਰ ਨਾਲ, ਸਰਕਾਰ ਤਾਂ ਵੱਧ ਤੋਂ ਵੱਧ ਕਹਿ ਜੂਗੀ ਅਸੀਂ ਲਾਗੂ ਨਹੀਂ ਕਰਦੇ, ਇਹੀ ਕਹਿ ਸਕਦੀ ਹੈ ਜੀ ਸਰਕਾਰ। ਪਰ ਜੇ ਸੈਂਟਰ ਨੇ ਲਾਗੂ ਕਰ ਹੀ ਦਿੱਤੀ ਤੇ Punjab ਸਰਕਾਰ ਤਾਂ ਸੈਂਟਰ ਤੋਂ ਬਿਨਾਂ ਇੱਕ ਦਾਣਾ ਵੀ ਨਹੀਂ ਖਰੀਦ ਸਕਦੀ ਆਪਣੇ ਤੌਰ ਤੇ ਇੱਥੇ, ਕਿਉਂਕਿ ਇਹਨਾਂ ਦੇ ਕੋਲ ਇੰਨੇ ਆਰਥਿਕ ਵਸੀਲੇ ਹੈ ਨਹੀਂ ਕਿ ਆਪਣੇ ਤੌਰ ਤੇ ਖਰੀਦ ਸਕਣ ਸਾਰਾ ਕੁਝ।
ਹਾਂ, ਫਿਰ ਵੀ ਜੇ Punjab ਸਰਕਾਰ ਸਟੈਂਡ ਲੈਂਦੀ ਹੈ ਤਾਂ ਕਿਸਾਨਾਂ ਨੂੰ ਵੱਡਾ ਬਲ ਮਿਲੇਗਾ, ਉਤਸ਼ਾਹ ਮਿਲੇਗਾ।
ਜੀ ਬਿਲਕੁਲ ਲੈਣਾ ਪਵੇਗਾ ਜੀ ਕਿਸਾਨਾਂ, Punjab ਸਰਕਾਰ ਨੂੰ ਤਾਂ ਲੈਣਾ ਪਏਗਾ ਹੀ, Punjab ਸਰਕਾਰ ਨਹੀਂ ਪਿੱਛੇ ਹਟ ਸਕਦੀ।
ਹੂੰ।
Punjab ਸਰਕਾਰ ਤਾਂ ਸਗੋਂ ਇਕੱਲੀ ਅਧਿਕਾਰੀਆਂ ਦੀ ਮੀਟਿੰਗ ਬੁਲਾ ਕੇ ਨਾ ਰਿਵਿਊ ਕਰੇ, Punjab ਸਰਕਾਰ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੁਲਾਉਣਾ ਚਾਹੀਦਾ ਇਸ ਮਾਮਲੇ ਨੂੰ।
ਹਾਂ ਬਿਲਕੁਲ, ਇਹ ਜ਼ਰੂਰੀ ਹੈ। ਹਾਲਾਂਕਿ ਖਰੜ 'ਚ ਇਹ ਗੱਲ ਕਿਸਾਨੀ ਦਾ ਨਹੀਂ ਹੈਗਾ।
ਬਿਲਕੁਲ ਜੀ, ਤੇ ਕਿਸਾਨੀ ਦੇ ਜਿਹੜੇ ਸਾਡੇ ਮਾਹਰ ਨੇ, ਕਿਸਾਨੀ ਦੇ ਆਰਥਿਕ ਮਾਹਰ ਨੇ ਸਾਡੇ, ਉਹਨਾਂ ਨੂੰ ਵੀ ਬੁਲਾਉਣ ਬਹੁਤ ਡੂੰਘਾਈ ਨਾਲ, ਇਹਦੀ ਤਰਕ ਨਾਲ, ਇਹ ਨਹੀਂ ਵੀ ਬਸ ਸਿੰਪਲ ਕਹਿ ਦੇਣਾ ਕਿ ਨਹੀਂ ਜੀ ਅਸੀਂ ਰੱਦ ਕਰਦੇ ਹਾਂ ਜਾਂ ਨਹੀਂ ਕਰਨਾ ਚਾਹੀਦਾ। ਬਹੁਤ ਡੂੰਘਾਈ ਨਾਲ ਇਸ ਸਾਰੇ ਮਾਮਲੇ ਨੂੰ ਵਾਚ ਕੇ ਤਰਕ ਨਾਲ,
ਕਿਤੇ ਨਾ ਕਿਤੇ ਕਈ ਵਾਰੀ ਉਹ ਮਸਲਾ ਅਜਿਹਾ ਹੁੰਦਾ, ਉਹ ਬਾਅਦ ਚ ਚਰਚਾ ਹੁੰਦੀ ਵੀ ਉਹਦੇ ਚ ਕਿਸਾਨੀ ਨੂੰ ਆਹ ਫਾਇਦਾ ਹੋਣਾ ਸੀ, ਉਦੋਂ ਕਿਉਂ ਐ ਹੋਇਆ।
ਬਿਲਕੁਲ ਉਹੀ ਹੈ ਨਾ ਵੀ ਸਾਰੇ ਮਾਮਲੇ ਨੂੰ ਵਾਚ ਕੇ ਬਹੁਤ ਗੰਭੀਰਤਾ ਨਾਲ ਲੈ ਕੇ ਜਿਹੜਾ ਇਸ ਨੀਤੀ ਦੀ ਪੜਚੋਲ ਕਰਨ, ਤੇ ਜਿੱਥੇ ਜਿੱਥੇ ਵੀ ਫਿਰ ਆਪਾਂ ਨੂੰ ਕੁਐਸਚਨ ਨੇ, ਠੀਕ ਹੈ, ਉਹਦੇ ਚ ਕੁਝ ਕਿਸਾਨਾਂ ਦੇ ਹੱਕ 'ਚ ਵੀ ਹੋਏਗਾ।
ਹਾਂ ਜੀ,
ਅਜਿਹਾ ਨਹੀਂ ਹੈ ਕਿ ਸਾਰੀ ਨੀਤੀ ਕਿਸਾਨਾਂ ਦੇ ਵਿਰੋਧ 'ਚ ਹੋਊਗੀ।
ਹਾਂ, ਕਈ ਵਾਰੀ ਮਤਲਬ ਬੜਾ ਦੂਰ ਅੰਦੇਸ਼ੀ ਵੀ ਪ੍ਰੋਗਰਾਮ ਹੁੰਦਾ ਹੈ,
ਕੁਝ ਨਾ ਕੁਝ ਉਹਦੇ 'ਚ ਹੱਕ 'ਚ ਵੀ ਹੋਏਗਾ, ਦਾਅਵਾ ਕਰ ਰਹੀ ਹੈ ਜਿਵੇਂ ਕੇਂਦਰ ਸਰਕਾਰ ਵੀ, ਵੀ ਸਮਝ ਨਹੀਂ ਰਹੇ। ਉਹ ਤਾਂ ਇਹ ਕਹਿ ਰਹੀ ਹੈ ਨਾ ਜੀ ਵੀ ਕਿਸਾਨ Punjab ਦੇ ਸਮਝ ਨਹੀਂ ਰਹੇ ਇਸ ਨੀਤੀ ਨੂੰ, ਜਿਹੜੀ ਸਾਡੀ ਨਵੀਂ ਨੀਤੀ ਹੈ।
ਹੂੰ ਜੀ, ਹੂੰ ਹੂੰ
ਸੋ ਇਸ ਕਰਕੇ ਜਿਹੜਾ ਇਹਨੂੰ ਚਾਹੀਦਾ ਹੈ Punjab ਸਰਕਾਰ ਨੂੰ ਕਿ ਕਿਸਾਨ ਜਥੇਬੰਦੀਆਂ ਨੂੰ ਵੀ ਬੁਲਾਉਣ, ਜਿਹੜੇ ਵਿਗਿਆਨੀ ਨੇ ਸਾਡੇ ਖੇਤੀ ਵਿਗਿਆਨੀ ਉਹਨਾਂ ਨੂੰ ਵੀ ਬੁਲਾਉਣ, ਜਿਹੜੇ ਸਾਡੇ ਆਰਥਿਕ ਮਾਹਰ ਨੇ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ ਉਹਨਾਂ ਨੂੰ ਵੀ ਬੁਲਾਉਣ, ਤੇ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸਾਰਿਆਂ ਦੀ ਰਾਏ ਲੈ ਕੇ ਕੋਈ ਜਿਹੜਾ ਇੱਕ ਫੈਸਲਾ ਕਰਨ ਕਿ ਇਸ ਨੀਤੀ ਦੇ ਭਾਈ ਇਹ ਇਹ ਸੋਧ ਕਰਨ ਦੀ ਲੋੜ ਹੈ, ਇੱਥੇ ਇੱਥੇ ਸੋਧ ਕਰੋ ਕਿ ਜ਼ਰੂਰੀ ਠੀਕ ਹੈ ਸੈਲੋਜ਼ ਨੂੰ ਛੋਟ ਦਿਓ, ਪਰ ਜਿਹੜਾ ਛੇ ਫੀਸਦੀ ਤੇ ਦੂਜਾ ਆਂਦਾ ਹੈ ਫਿਰ ਉਹ ਵੀ ਲਾਗੂ ਕੀਤਾ ਜਾਵੇ।
ਹੂੰ ਜੀ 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 ਹਾਂ ਜੀ ਹੂੰ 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 ਜੀ ਹੂੰ ਹੂੰ ਹੂੰ
ਇਹਦੇ ਨਾਲ ਤਾਂ Punjab ਦਾ ਕਿੰਨਾ ਆੜ੍ਹਤੀ ਵੀ ਮਰ ਜਾਏਗਾ, ਜਿਹੜਾ ਕਮਿਸ਼ਨ ਆੜ੍ਹਤੀਆਂ ਦੇ ਆਂਦਾ ਕਿੰਨੇ ਮਜ਼ਦੂਰ ਨੂੰ ਨੁਕਸਾਨ ਹੋਏਗਾ, ਆੜ੍ਹਤੀਆਂ ਨੂੰ ਨੁਕਸਾਨ ਹੋਏਗਾ, ਸੈਲਰ ਨੂੰ ਵੀ ਨੁਕਸਾਨ ਹੋਏਗਾ, ਸਾਰੇ ਕਾਸੇ ਨੂੰ ਨੁਕਸਾਨ ਹੋਏਗਾ ਜੀ।
ਹੂੰ ਜੀ ਜੀ ਹਾਂ ਬਿਲਕੁਲ ਹਾਂ ਬਿਲਕੁਲ, ਇੱਕ ਲੰਮੀ ਚੇਨ ਹੀ ਖਤਰੇ 'ਚ ਪੈ ਜਾਂਦੀ ਹੈ ਜੀ।
ਸਮੁੱਚਾ ਚੇਨ ਜਿਹੜੀ ਜੁੜੀ ਹੋਈ ਹੈ ਉਹ ਖਤਰੇ 'ਚ ਪਏਗੀ।
ਹਾਂ ਹਾਂ ਜੀ
ਇਸ ਕਰਕੇ ਜਿਹੜਾ ਚਾਹੀਦਾ ਹੈ Punjab ਸਰਕਾਰ ਨੂੰ ਮੋਹਰੀ ਭੂਮਿਕਾ ਨਿਭਾਵੇ, ਗੰਭੀਰਤਾ ਨਾਲ ਲਵੇ ਇਸ ਨੀਤੀ, ਕਿਉਂਕਿ Punjab ਤਾਂ ਦੇਖੋ ਖੇਤੀ ਪ੍ਰਧਾਨ ਸੂਬਾ ਹੈ।
ਹੂੰ ਹੂੰ ਜੀ ਜੀ ਜੀ।
ਜੇ ਕੋਈ ਨਵੀਂ ਨੀਤੀ ਬਣਦੀ ਹੈ ਬੇਸਿਕਲੀ ਤਾਂ ਚਾਹੀਦਾ ਇਹ ਹੈ ਕੇਂਦਰ ਸਰਕਾਰ ਨੂੰ ਕਿ Punjab ਨੂੰ ਕਹਿਣ ਜੇ ਕੋਈ ਨਵੀਂ ਨੀਤੀ ਬਣਾਉਣੀ ਹੈ ਵੀ ਭਾਈ ਕਿਸਾਨਾਂ ਦਾ ਅਸੀਂ ਜੇ ਉਹ ਦਿਲੋਂ ਸਾਫ਼ ਹੋਣ ਤਾਂ ਕਹਿਣ ਵੀ ਅਸੀਂ ਕਿਸਾਨਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਉੱਚਾ ਚੁੱਕਣਾ ਹੈ, ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਹੈ, ਵੀ ਤੁਸੀਂ ਨੀਤੀ ਬਣਾ ਕੇ ਦਿਓ ਸਾਨੂੰ ਵੀ ਤੁਹਾਡਾ ਜਿਹੜਾ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ ਤੁਸੀਂ ਦਿਓ ਨੀਤੀ ਬਣਾ ਕੇ ਕੀ ਕੀ ਕੀਤਾ ਜਾ ਸਕਦਾ ਹੈ, ਤੇ ਫਿਰ ਉਸ ਨੂੰ ਅਮਲ ਚ ਲਿਆਉਣ।
ਹੂੰ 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 ਜੀ ਹੂੰ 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 ਹੂੰ
ਪਰ ਉਹ ਤਾਂ ਉੱਪਰੋਂ ਥੋਪਦੇ ਨੇ ਨਾ ਜੀ ਸਾਡੇ ਤੇ ਵੀ ਇਹ ਨੀਤੀ ਹੈ ਜੀ, ਇਹਨੂੰ ਇਹਨੂੰ ਇਹ ਖਰੜਾ ਆ ਗਿਆ, ਕੋਈ ਸੁਝਾਅ ਦੇਣਾ ਦੇ ਦਿਓ, ਨਹੀਂ ਤਾਂ ਅਸੀਂ ਪ੍ਰਵਾਨ ਕਰ ਲਾਂਗੇ। ਤੇ ਫਿਰ
ਹਾਂ ਬਿਲਕੁਲ, ਕਿਉਂਕਿ Punjab ਦੇ ਜਿਹੜੇ ਹੁਣ ਸਾਰੇ ਹੀ ਕਿਸਾਨ ਕਹਿ ਸਕਦੇ ਹਾਂ ਵੀ ਪੂਰੇ ਉਹ ਮਾਹਰ ਨੇ ਖੇਤੀ ਨੂੰ ਲੈ ਕੇ, ਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਪ੍ਰਧਾਨ ਨੇ, ਉਹ ਸਾਰੇ ਹੋਰ ਵੱਡੇ ਮਹਾਰਤ ਰੱਖਦੇ ਆ।
ਬਿਲ ਬਿਲ ਬਿਲਕੁਲ ਮਾਹਰ ਨੇ ਜੀ। ਤਾਂ ਆਪਾਂ ਨੇ ਦੇਖਿਆ ਹੀ ਹੈ ਜਦੋਂ ਪਿਛਲੇ ਮੋਰਚੇ ਵੇਲੇ ਕਿੰਨੀਆਂ ਮੀਟਿੰਗਾਂ ਕੇਂਦਰ ਨਾਲ ਹੋਈਆਂ, ਮੰਤਰੀਆਂ ਨਾਲ ਹੋਈਆਂ, ਗ੍ਰਹਿ ਮੰਤਰੀ ਨਾਲ ਵੀ ਹੋਈ, ਕਿਤੇ ਬੋਲਣ ਤਾਂ ਨਹੀਂ ਨਾ ਜੀ ਦਿੱਤਾ ਕਿਸਾਨ ਆਗੂਆਂ ਨੇ ਜਿਹੜੇ ਅਧਿਕਾਰੀਆਂ ਨੂੰ, ਕਿਉਂਕਿ ਤਰਕ ਸੀ, ਦਲੀਲ ਸੀ।
ਹਾਂ ਬਿਲਕੁਲ ਹਾਂ ਬਿਲਕੁਲ ਹੂੰ ਜੀ ਜੀ ਬਿਲਕੁਲ ਹਾਂ
ਉਹ ਜਿਹੜੇ ਉੱਥੇ ਬੈਠ ਕੇ ਬਣਾਉਂਦੇ ਨੇ ਉਹ ਏਸੀ ਇਮਾਰਤਾਂ 'ਚ ਬਣਾਏ ਜਾਂਦੇ ਨੇ ਖਰੜੇ।
ਹੂੰ
ਕਿਸਾਨ ਨੇ ਤਾਂ ਜੀ ਪੋਹ ਮਾਘ ਦੀ ਜਿਹੜੀ ਹੈਗੀ ਹੈ ਠੰਡ 'ਚ ਵੀ ਖੇਤਾਂ 'ਚ ਰਹਿਣਾ ਹੈ, ਤੇ ਜੇਠ ਹਾੜ ਦੀ ਤਪਦੀ ਗਰਮੀ ਵੀ ਆਪਣੇ ਪਿੰਡਾਂ ਤੇ ਹੰਢਾਉਣੀ ਹੈ।
ਹਾਂ ਹਾਂ, ਕਿਸਾਨ ਨੂੰ ਤਾਂ ਮੌਸਮ ਦੇ ਲਿਹਾਜ਼ ਉਹ ਨੀਤੀ ਦਾ ਵੀ ਪਤਾ ਵੀ ਕਿੱਥੇ ਸਾਰਥਕ ਹੈ, ਕਿੱਥੇ ਨੁਕਸਾਨਦਾਇਕ।
ਬਿਲ ਬਿਲਕੁਲ ਉਹਨਾਂ ਨੇ ਤਾਂ ਫਿਰ ਉਹਨਾਂ ਨੇ ਤਾਂ ਜੀ ਪ੍ਰੈਕਟੀਕਲ ਕੀਤਾ ਹੋਇਆ ਹੁੰਦਾ ਸਾਰਾ ਕੁਝ ਕਿ ਕਿੱਥੇ ਕੀ ਸੰਭਵ ਹੈ।
ਹਾਂ ਬਿਲਕੁਲ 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 ਹੂੰ ਹੂੰ
ਇਸ ਕਰਕੇ ਕਿਸਾਨ ਦੀ ਜਿਹੜੀ ਹੈਗੀ ਹੈ, ਜਦੋਂ ਤੱਕ ਕਿਸਾਨ ਸਹਿਮਤ ਨਹੀਂ ਹੁੰਦਾ, ਜਦੋਂ ਤੱਕ Punjab ਦਾ ਕਿਸਾਨ ਤੇ ਕਿਸਾਨ ਜਥੇਬੰਦੀਆਂ ਸਹਿਮਤ ਨਹੀਂ ਹੁੰਦੇ, ਨਹੀਂ ਕੋਈ ਅਜਿਹੀ ਨੀਤੀ ਕੇਂਦਰ ਨੂੰ ਬਣਾਉਣੀ ਚਾਹੀਦੀ। ਨਹੀਂ ਤਾਂ ਫਿਰ ਇਹ ਕੋਈ ਹੋਰ ਜਿਹੜਾ ਜਿੱਥੇ ਇਹ ਹੋਏਗਾ ਕਿ ਦੁਬਾਰਾ ਕਾਲੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ, ਉੱਥੇ ਬਹੁਤ ਵੱਡਾ ਕੋਈ ਅੰਦੋਲਨ ਵੀ ਦੁਬਾਰਾ ਫੇਰ ਦੇਸ਼ 'ਚ ਕਿਸਾਨ ਖੜਾ ਕਰਨ ਲਈ ਮਜਬੂਰ ਹੋਣਗੇ। ਤੇ Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੀਤੀ ਦੇ ਖਰੜੇ ਦੀ ਡੂੰਘਾਈ ਨਾਲ ਪੂਰੀ ਛਾਣਬੀਣ ਕਰਕੇ ਉਹਦੇ ਫਾਇਦਿਆਂ ਤੇ ਉਹਦੇ ਨੁਕਸਾਨਾਂ ਬਾਰੇ ਭਾਵੇਂ ਵਾਈਟ ਪੇਪਰ ਜਾਰੀ ਕਰਨ।
ਹੂੰ
ਤਾਂ ਕਿ ਦੇਸ਼ ਨੂੰ ਵੀ ਮੋਹਰੀ ਭੂਮਿਕਾ ਨਿਭਾਉਣ ਕੇ ਭਾਈ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਰਾਹ, ਦੇਸ਼ ਦੀਆਂ ਦੂਜੀਆਂ ਸਰਕਾਰਾਂ ਨੂੰ ਵੀ ਕਹਿਣ ਵੀ ਇਸ ਨੀਤੀ ਦਾ ਇਹ ਫਾਇਦਾ ਹੈ ਤੇ ਇਹ ਨੁਕਸਾਨ ਹੈ, ਤੇ ਜੇ ਇਹ ਸੋਧਾਂ ਹੁੰਦੀਆਂ ਨੇ ਤਾਂ ਸਾਨੂੰ ਇਸ ਨੀਤੀ ਦਾ ਕੋਈ ਇਤਰਾਜ਼ ਨਹੀਂ, ਤੇ ਜੇ ਨਹੀਂ ਇਹ ਸੋਧਾਂ ਹੁੰਦੀਆਂ ਤਾਂ ਅਸੀਂ ਇਹ ਨੀਤੀ ਨਹੀਂ ਲਾਗੂ ਕਰਾਂਗੇ। ਸਪਸ਼ਟ ਸਟੈਂਡ ਲੈਣਾ ਪਏਗਾ ਜੀ Punjab ਸਰਕਾਰ।
ਬਿਲਕੁਲ ਚਿੱਲਾ ਸਾਹਿਬ, ਹੁਣ ਵੇਖਣਾ ਹੋਵੇਗਾ ਕਿ ਜਿਹੜਾ ਨਵਾਂ ਖਰੜਾ ਇਹਦੇ ਮਾਮਲੇ ਦੇ ਵਿੱਚ Punjab ਕਹਿੰਦਾ ਭਾਵ ਕਿ Punjab ਸਰਕਾਰ ਕਿਸਾਨ ਨਾਲ ਖੜਦੀ ਹੈ ਜਾਂ ਦਿੱਲੀ ਨਾਲ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਵਧੇਰੇ ਜਾਣਕਾਰੀ ਦੇਣ ਲਈ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
e-Mission Punjabi.